ਵੀਰ ਜੀ, ਹਾਂ, ਮੈਨੂੰ ਵੀ ਕਿਸੇ ਸੱਜਣ ਨੇ ਹੁਣ ਵੀਡੀਓ ਭੇਜੀ ਆ। ਵੀਡੀਓ ਦੇਖ ਕੇ ਬੜਾ ਹੀ ਮਨ ਨੂੰ ਦੁੱਖ ਲੱਗਾ ਹੈ। ਦੇਖੋ, ਜੈ ਮਾਤਾ ਦੀ ਕਹਿਣਾ ਗੁਨਾਹ ਨਹੀਂ ਆ, ਲੇਕਿਨ ਜੈ ਮਾਤਾ ਦੀ ਨਾਅਰੇ ਦੇ ਹੇਠ ਇਹ ਬੰਜਰ ਗੁਨਾਹ ਕਰਨਾ ਕਿਸੇ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਹੈ। ਮਾਫ ਕਰਨਾ, ਦਰਬਾਰ ਸਾਹਿਬ ਦੇ ਅੰਦਰ, ਉਹਦੀ ਹਦੂਦ ਦੇ ਅੰਦਰ ਪਹਿਲਾਂ ਵੀ ਕਈ ਲੋਕ ਕਦੇ ਕੋਈ ਟੀ-ਸ਼ਰਟ ਪਾ ਕੇ ਆ ਜਾਂਦਾ, ਕਦੇ ਕੋਈ ਯੋਗਾ ਕਰਨ ਆ ਜਾਂਦਾ, ਕਦੇ ਕੋਈ ਹਮਲਾ ਕਰਨ ਆ ਜਾਂਦਾ। ਇਹ ਬੰਦੇ ਦੇ ਪਿੱਛੇ ਵੀ ਕੋਈ ਸਾਜ਼ਿਸ਼ ਕੀ ਆ, ਇਹਦੀ ਜਿਹੜਾ ਛਾਣਬੀਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਆ। ਔਰ ਮੈਂ ਇਸ ਵੀਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮਿੱਤਰ ਪਿਆਰੇ, ਮੇਰੀ ਸੁਣ ਲੈ ਗੱਲ ਸ਼ੁੱਧ ਪੰਜਾਬੀ ਦੇ ਵਿੱਚ। ਤੂੰ ਲਾ ਨੋਟਾਂ ਦੇ ਲੰਗਰ, ਤੂੰ ਕਰਵਾ ਜੈ ਮਾਤਾ ਦੀ, ਸਾਨੂੰ ਕੋਈ ਇਤਰਾਜ਼ ਨਹੀਂ ਆ, ਠੀਕ ਆ? ਪਰ ਜਿਸ ਤਰੀਕੇ ਦੇ ਨਾਲ ਤੂੰ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦੇ ਰਿਹਾ ਨਾ, ਮਾਰ ਮਾਰ ਤੇਰੀਆਂ ਜੁੱਤੀਆਂ ਤੇ ਤੇਰਾ ਸਿਰ ਗੰਜਾ ਕਰ ਦਾਂਗੇ ਤੈਨੂੰ। ਤੈਨੂੰ ਦੋ ਦਿਨ ਦਾ ਟਾਈਮ ਮੈਂ ਦਿੰਨਾ ਤੈਨੂੰ, ਸਿਰਫ ਦੋ ਦਿਨ ਦਾ, ਠੀਕ ਆ? ਅਗਰ ਤੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਬੰਜਰ ਗੁਨਾਹ ਦੀ ਮਾਫੀ ਨਾ ਮੰਗੀ ਤੇ ਆਪਣਾ ਸਪਸ਼ਟੀਕਰਨ ਨਾ ਦਿੱਤਾ, ਮੈਂ ਨਹੀਂ ਦੇਖਣਾ ਮਿੱਤਰਾ ਪ੍ਰਸ਼ਾਸਨ ਨੂੰ, ਮੈਂ ਨਹੀਂ ਦੇਖਣਾ ਕਿਸੇ ਹੋਰ ਨੂੰ, ਤੇਰੇ ਮੈਂ ਆਪ ਘਰ ਆ ਜਾਣਾ ਤੇਰੇ ਮੈਂ, ਤੇ ਇਹ ਨਿਹੰਗ ਸਿੰਘ ਫੌਜਾਂ ਇੱਕ ਨਹੀਂ ਫਿਰ ਅਨੇਕਾਂ ਲੈ ਕੇ ਆਵਾਂਗੇ, ਕਿਉਂਕਿ ਤੂੰ ਗੁਰੂ ਰਾਮਦਾਸ ਦੇ ਘਰ ਅੰਦਰ ਜਾ ਕੇ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦਿੱਤੀ ਆ। ਇਹ ਕਦੇ ਚਿਤ ਬਰਦਾਸ਼ਤ ਨਹੀਂ ਹੋਣਾ। ਤੇਰੇ ਵਰਗੇ ਮੱਸੇ ਰੰਗੜ ਕਈ ਆਏ ਨੇ ਤੇ ਉਹਨਾਂ ਦੇ ਸਿਰ ਜਿਹੜੇ ਆ ਇਹ ਸਿੰਘਾਂ ਨੇ ਇਦਾਂ ਲਾਹੇ ਆ। ਇਹਨੂੰ ਤੂੰ ਧਮਕੀ ਸਮਝ ਲੈ, ਇਹਨੂੰ ਤੂੰ ਚੇਤਾਵਨੀ ਸਮਝ ਲੈ, ਇਹਨੂੰ ਤੂੰ ਸਾਡੀ ਸੁਨਾਹ ਸਮਝ ਲੈ। ਵੀਰ ਜੀ, ਹਾਂ, ਮੈਨੂੰ ਵੀ ਕਿਸੇ ਸੱਜਣ ਨੇ ਹੁਣ ਵੀਡੀਓ ਭੇਜੀ ਆ। ਵੀਡੀਓ ਦੇਖ ਕੇ ਬੜਾ ਹੀ ਮਨ ਨੂੰ ਦੁੱਖ ਲੱਗਾ ਹੈ। ਦੇਖੋ, ਜੈ ਮਾਤਾ ਦੀ ਕਹਿਣਾ ਗੁਨਾਹ ਨਹੀਂ ਆ, ਲੇਕਿਨ ਜੈ ਮਾਤਾ ਦੀ ਨਾਅਰੇ ਦੇ ਹੇਠ ਇਹ ਬੰਜਰ ਗੁਨਾਹ ਕਰਨਾ ਕਿਸੇ ਸਾਜ਼ਿਸ਼ ਦਾ ਹਿੱਸਾ ਹੋ ਸਕਦਾ ਹੈ। ਮਾਫ ਕਰਨਾ, ਦਰਬਾਰ ਸਾਹਿਬ ਦੇ ਅੰਦਰ, ਉਹਦੀ ਹਦੂਦ ਦੇ ਅੰਦਰ ਪਹਿਲਾਂ ਵੀ ਕਈ ਲੋਕ ਕਦੇ ਕੋਈ ਟੀ-ਸ਼ਰਟ ਪਾ ਕੇ ਆ ਜਾਂਦਾ, ਕਦੇ ਕੋਈ ਯੋਗਾ ਕਰਨ ਆ ਜਾਂਦਾ, ਕਦੇ ਕੋਈ ਹਮਲਾ ਕਰਨ ਆ ਜਾਂਦਾ। ਇਹ ਬੰਦੇ ਦੇ ਪਿੱਛੇ ਵੀ ਕੋਈ ਸਾਜ਼ਿਸ਼ ਕੀ ਆ, ਇਹਦੀ ਜਿਹੜਾ ਛਾਣਬੀਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਆ। ਔਰ ਮੈਂ ਇਸ ਵੀਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮਿੱਤਰ ਪਿਆਰੇ, ਮੇਰੀ ਸੁਣ ਲੈ ਗੱਲ ਸ਼ੁੱਧ ਪੰਜਾਬੀ ਦੇ ਵਿੱਚ। ਤੂੰ ਲਾ ਨੋਟਾਂ ਦੇ ਲੰਗਰ, ਤੂੰ ਕਰਵਾ ਜੈ ਮਾਤਾ ਦੀ, ਸਾਨੂੰ ਕੋਈ ਇਤਰਾਜ਼ ਨਹੀਂ ਆ, ਠੀਕ ਆ? ਪਰ ਜਿਸ ਤਰੀਕੇ ਦੇ ਨਾਲ ਤੂੰ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦੇ ਰਿਹਾ ਨਾ, ਮਾਰ ਮਾਰ ਤੇਰੀਆਂ ਜੁੱਤੀਆਂ ਤੇ ਤੇਰਾ ਸਿਰ ਗੰਜਾ ਕਰ ਦਾਂਗੇ ਤੈਨੂੰ। ਤੈਨੂੰ ਦੋ ਦਿਨ ਦਾ ਟਾਈਮ ਮੈਂ ਦਿੰਨਾ ਤੈਨੂੰ, ਸਿਰਫ ਦੋ ਦਿਨ ਦਾ, ਠੀਕ ਆ? ਅਗਰ ਤੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਬੰਜਰ ਗੁਨਾਹ ਦੀ ਮਾਫੀ ਨਾ ਮੰਗੀ ਤੇ ਆਪਣਾ ਸਪਸ਼ਟੀਕਰਨ ਨਾ ਦਿੱਤਾ, ਮੈਂ ਨਹੀਂ ਦੇਖਣਾ ਮਿੱਤਰਾ ਪ੍ਰਸ਼ਾਸਨ ਨੂੰ, ਮੈਂ ਨਹੀਂ ਦੇਖਣਾ ਕਿਸੇ ਹੋਰ ਨੂੰ, ਤੇਰੇ ਮੈਂ ਆਪ ਘਰ ਆ ਜਾਣਾ ਤੇਰੇ ਮੈਂ, ਤੇ ਇਹ ਨਿਹੰਗ ਸਿੰਘ ਫੌਜਾਂ ਇੱਕ ਨਹੀਂ ਫਿਰ ਅਨੇਕਾਂ ਲੈ ਕੇ ਆਵਾਂਗੇ, ਕਿਉਂਕਿ ਤੂੰ ਗੁਰੂ ਰਾਮਦਾਸ ਦੇ ਘਰ ਅੰਦਰ ਜਾ ਕੇ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦਿੱਤੀ ਆ। ਇਹ ਕਦੇ ਚਿਤ ਬਰਦਾਸ਼ਤ ਨਹੀਂ ਹੋਣਾ। ਤੇਰੇ ਵਰਗੇ ਮੱਸੇ ਰੰਗੜ ਕਈ ਆਏ ਨੇ ਤੇ ਉਹਨਾਂ ਦੇ ਸਿਰ ਜਿਹੜੇ ਆ ਇਹ ਸਿੰਘਾਂ ਨੇ ਇਦਾਂ ਲਾਹੇ ਆ। ਇਹਨੂੰ ਤੂੰ ਧਮਕੀ ਸਮਝ ਲੈ, ਇਹਨੂੰ ਤੂੰ ਚੇਤਾਵਨੀ ਸਮਝ ਲੈ, ਇਹਨੂੰ ਤੂੰ ਸਾਡੀ ਸੁਨਾਹ ਸਮਝ ਲੈ। ਚੌਵੀ ਘੰਟਿਆਂ ਦੇ ਅੰਦਰ ਅੰਦਰ ਇਹ ਬੰਜਰ ਗੁਨਾਹ ਦੀ ਜਿਹੜੀ ਆ ਤੂੰ ਮਾਫੀ ਮੰਗ, ਨਹੀਂ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਜਾ ਕੇ ਇਹ ਬੇਨਤੀ ਕਰਾਂਗਾ, ਉੱਥੇ ਹੀ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ।
ਕਿ ਇਹਦੀ ਸੀਸੀਟੀਵੀ ਫੋਟੋ ਚੰਗੀ ਤਰ੍ਹਾਂ ਕਢਵਾਈ ਜਾਵੇ ਵੀ ਇਹ ਕਿਸ ਤਰੀਕੇ ਨਾਲ ਆਇਆ, ਕਿੱਧਰੋਂ ਆਇਆ, ਤੇ ਇਸ ਮੁੱਦੇ ਤੇ ਸੰਜੀਦਗੀ ਦਿਖਾਈ ਜਾਵੇ। ਨਹੀਂ ਤੇ ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਤਾ ਨਹੀਂ ਕਿੱਥੋਂ ਆਈ ਹੈ ਇੱਕ ਤੀੜ ਗੰਦੀ, ਤੇ ਇਹ ਮਾਹੌਲ ਖਰਾਬ ਕਰਨ ਡਈ ਆ। ਅੱਜ ਇਹਨੇ ਕੁਝ ਪੱਤਰਕਾਰ ਸਾਡੇ ਵੀਰ ਆ, ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਆ। ਤੇ ਮੈਂ ਉਹਨਾਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਵੀਰ, ਕਿਸੇ ਧੀ ਭੈਣ ਦਾ ਰੇਪ ਹੁੰਦਾ ਵਾ ਤੇ ਤੁਹਾਡੇ ਉੱਥੇ ਮੈਕ ਨਹੀਂ ਜਾਂਦੇ ਛੇਤੀ ਕੀਤੇ ਆ, ਠੀਕ ਆ? ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਵਾ, ਤੁਹਾਡੇ ਉੱਤੇ ਛੇਤੀ ਕੀਤੇ ਮੈਕ ਨਹੀਂ ਜਾਂਦੇ। ਮੈਂ ਹਾਲਾਂਕਿ ਸਾਰੇ ਪੱਤਰਕਾਰਾਂ ਨੂੰ ਨਹੀਂ ਇਹ ਕਹਿ ਰਿਹਾ, ਚੁਣਿੰਦਾ ਪੱਤਰਕਾਰਾਂ ਨੂੰ, ਲੇਕਿਨ ਸਭ ਤੋਂ ਪਹਿਲਾਂ ਇਹਨੂੰ ਮੀਡੀਆ ਦੇ ਵਿੱਚ ਲੈਣ ਵਾਲੇ ਦੋ ਚਾਰ ਬੰਦੇ ਨੇ, ਉਹਨਾਂ ਲੋਕਾਂ ਨੂੰ, ਵੀਰਾਂ ਨੂੰ ਬੇਨਤੀ ਆ ਕਿ ਮਿੱਤਰ ਪਿਆਰੇ, ਆਪਣੀ ਜ਼ਮੀਰ ਨੂੰ ਥੋੜਾ ਜਿਹਾ ਹਲੂਣਾ ਮਾਰੋ। ਇਹੋ ਜਿਹੀਆਂ ਗੰਦੀਆਂ ਨਸਲਾਂ ਨੂੰ ਤੁਸੀਂ ਅੱਗੇ ਨਾ ਲੈ ਕੇ ਆਓ, ਜਿਹੜਾ ਸਾਡੇ ਪੰਜਾਬ, ਪੰਜਾਬੀ ਅਤੇ ਸਾਡੇ ਗੁਰੂ ਧਾਮ ਨੂੰ ਜਿਹੜਾ ਵਾ ਉਹ ਕਿਸੇ ਤਰੀਕੇ ਨਾਲ ਅ, ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਕ ਇਹਦੀ ਵੀਡੀਓ ਮੇਰੇ ਕੋਲ ਆਈ ਆ, ਜਿਹਦੇ 'ਚ ਕਿਸੇ ਗਰੀਬ ਸਿੱਖ ਨੂੰ ਕਹਿ ਰਿਹਾ ਕਿ ਬਾਬਾ ਦੀਪ ਸਿੰਘ ਜੀ ਦੀ ਮਾਤਾ ਦਾ ਕੀ ਨਾਮ ਆ। ਹਾਲਾਂਕਿ ਮੈਂ ਬੜੇ ਸਤਿਕਾਰ ਨਾਲ ਸ਼ਬਦ ਵਰਤਣ ਡਿਆ, ਇਹਨੇ ਬੜੇ ਹੀ ਗਲਤ ਤਰੀਕੇ ਨਾਲ ਦਿੱਤੇ ਆ। ਤੈਨੂੰ ਅਜੇ ਬਾਬਾ ਦੀਪ ਸਿੰਘ ਦੇ ਪੁੱਤਰਾਂ ਦਾ ਪਤਾ ਨਹੀਂ, ਉਹ ਤੈਨੂੰ ਮਾਰ ਮਾਰ ਜੁੱਤੀਆਂ ਤੇਰਾ ਮੜ ਖੇਡ ਦੂੰ ਤੇਰਾ, ਮੈਂ ਗੱਲ ਯਾਦ ਰੱਖਣੀ। ਮੇਰੇ ਬਾਰੇ ਪਹਿਲਾਂ ਪਤਾ ਕਰ ਲੈ ਕਿ ਦਵਿੰਦਰ ਸਿੰਘ ਸੰਤ ਸਿਪਾਹੀ ਵਾਲਾ ਕੌਣ ਆ। ਤੇਰੇ ਪਿੱਛੇ ਜਿਹੜੀ ਮਰਜ਼ੀ ਤਾਕਤ ਹੋਵੇ, ਸਾਨੂੰ ਕੋਈ ਪਤਾ ਨਹੀਂ ਆ। ਤੇਰੇ ਕੋਲ ਭਾਵੇਂ ਪੈਸੇ ਤਾਕਤ ਹੋਵੇ, ਲੇਕਿਨ ਸਾਡੇ ਕੋਲ ਉਸ ਨਿਰੰਕਾਰ ਦੀ, ਕਲਗੀਧਰ ਪਾਤਸ਼ਾਹ ਦੀ ਤਾਕਤ ਆ। ਤੇਰੇ ਵਰਗੇ ਮੱਸੇ ਰੰਗੜ ਨੂੰ ਅਸੀਂ ਨਕੇਲ ਪਾਉਣੀ ਜਾਣਦੇ ਮੇਰੇ ਵੀਰੇ। ਮੈਂ ਕਹਾ ਜੀ, ਇਹ ਕੁੱਤਾ ਵਾ, ਇਹ ਕੁੱਤਾ ਇਨਸਾਨ ਆ। ਇਹ ਦੇਵੀ ਦੇਵਤਿਆਂ ਦਾ ਨਾਮ ਲੈ ਕੇ ਬਦਨਾਮ ਕਰ ਰਿਹਾ ਹਿੰਦੂ ਭਾਈਚਾਰੇ ਵਾਲਿਆਂ ਨੂੰ ਵੀ। ਮੇਰੇ ਖਿਆਲ ਦੇ ਨਾਲ ਆ ਹੁਣ ਸਾਡੇ ਮੇਰੇ ਲੁਧਿਆਣੇ ਉਹ ਗੰਜੇ ਮੰਜੇ ਜੇ ਬੈਠੇ ਟਕਲੇ ਜੇ ਨਾ ਮਾਮੇ, ਹੁਣ ਮਰ ਗਏ ਹੋ ਤੁਸੀਂ, ਸੌਂ ਗਏ ਹੋ ਤੁਸੀਂ ਸਾਲਿਓ, ਠੇਕੇਦਾਰ ਬਣੀ ਫਿਰਦੇ ਹੋ ਤੁਸੀਂ ਹਿੰਦੂ ਧਰਮ ਦੇ। ਹੁਣ ਉੱਠੇ ਹੋ, ਅੱਗੇ ਹੋ, ਹੁਣ ਤੁਸੀਂ ਕਿਉਂ ਨਹੀਂ ਬੋਲਦੇ? ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਗਈਆਂ ਤੁਹਾਡੇ, ਸ਼ਰਮ ਨਾਲ ਨੱਕ ਡੁੱਬ ਕੇ ਮਰ ਜਾਓ ਤੁਸੀਂ। ਅਖੀਰ ਕਿਤੇ ਨਾ ਕਿਤੇ ਬਾਹਰ ਕੇ ਸਿੰਘ ਨੂੰ ਬੋਲਣਾ ਪੈਂਦਾ। ਮੈਂ ਕਹਿੰਦਾ ਮਿੱਤਰ ਪਿਆਰੇ, ਕੋਈ ਬੋਲੇ ਨਾ ਬੋਲੇ, ਦਵਿੰਦਰ ਸਿੰਘ ਟਿਕਾ ਕੇ ਬੋਲੇਗਾ। ਦੋ ਦਿਨ ਦਾ ਟਾਈਮ ਆ, ਫੇਰ ਰਿਪੀਟ ਕਰਨ ਡਿਆ। ਜੇਕਰ ਇਹ ਲਿਖਤੀ ਮਾਫੀ ਜਾਂ ਵੀਡੀਓ ਰਾਹੀਂ ਜਨਤਕ ਮਾਫੀ ਨਾ ਮੰਗੇਗਾ ਤੇ ਇਹਦੇ ਭਾਈ ਸਾਹਿਬ ਘਰ ਦਾ ਘਿਰਾਓ ਵੀ ਕਰਾਂਗੇ। ਜਿੰਨੀ ਪ੍ਰੋਟੈਕਸ਼ਨ ਦੇਣੀ ਨੂੰ ਦੇ ਲਿਓ, ਕੋਈ ਚੱਕਰ ਨਹੀਂ ਆ। ਨਹੀਂ ਤੇ ਜਥੇਦਾਰ ਸਾਹਿਬ ਨੂੰ ਕਹਿ ਕੇ ਮੈਂ ਤੇ ਕਾਰਵਾਈ ਵੀ ਕਰਵਾਵਾਂਗਾ। ਬੰਦ।